ਨਗਰ ਖੇੜੇ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ।
ਬੋਲੀਏ ਵਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਰਾਧਾ ਰਾਣੀ ਸਰਕਾਰ ਕੀ ਜੈ। ਜੈ ਜੈ ਸ਼੍ਰੀ ਰਾਧੇ।
ਜੈ ਜੈ ਸ਼੍ਰੀ ਰਾਧੇ।
ਬਾਬਾ ਬੁੱਧਗੀਰ ਜੀ ਮਹਾਰਾਜ ਦਾ ਬਹੁਤ ਬਹੁਤ ਉਹਨਾਂ ਦੇ ਚਰਨਾਂ 'ਚ ਨਮਨ ਹੈ, ਕਿਉਂਕਿ ਜੋ ਇਸ ਕੁਰਾਲੀ ਦੇ ਵਿੱਚ ਬੁੱਧਗੀਰ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਸਭ ਤੇ ਰਿਹਾ ਹੈ ਔਰ ਐਦਾਂ ਹੀ ਰਹੂਗਾ। ਲੋਕੀ ਤਾਂ ਕਹਿੰਦੇ ਆ ਵੀ ਜਦੋਂ ਤੱਕ ਬਾਬਾ ਬੁੱਧਗੀਰ ਜੀ, ਕਿਉਂਕਿ ਚਿੰਤਾ ਮਹਾਦੇਵ ਹਰਨ ਮੰਦਲ ਦੇ ਵਿੱਚ ਉਹ ਰਹੇ ਹੈ, ਅੱਜ ਵੀ ਕੋਈ ਜਾਂਦਾ ਉੱਥੇ, ਉਹਨਾਂ ਨੂੰ ਮਹਿਸੂਸ ਹੁੰਦਾ ਕਿ ਬਾਬਾ ਜੀ ਇੱਥੇ ਹੀ ਹੈ। ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਬਹੁਤ ਬਹੁਤ ਨਮਨ ਕਰਦਾ ਔਰ ਸਾਡੇ ਸਾਈਂ ਬਾਬਾ ਪ੍ਰਵੇਸ਼ ਜੀ ਔਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਸਾਈਆਂ ਦੀ।
ਜੈ ਸਾਈਆਂ।
ਜੈ ਬਾਬਾ।
ਜੈ ਮਾਤਾ ਦੀ, ਜੈ ਮਾਤਾ ਦੀ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਕੁਰਾਲੀ ਸ਼ਹਿਰ ਤੋਂ ਤੀਸਰੀ ਬੱਸ ਯਾਤਰਾ ਜੋ ਲੈ ਕੇ ਜਾ ਰਹੇ ਨੇ ਮੋਹਿਤ ਵਰਮਾ ਜੀ। ਸੋ ਪਹਿਲਾਂ ਵੀ ਇਹ ਯਾਤਰੀਆਂ ਨੂੰ ਯਾਤਰਾਵਾਂ ਸ਼ਰਧਾਲੂਆਂ ਨੂੰ ਕਰਾਈਆਂ ਨੇ ਇਹਨਾਂ ਨੇ, ਜਿਵੇਂ ਕਿ ਵਰਿੰਦਾਵਨ, ਖਾਟੂ ਸ਼ਾਮ, ਹੋਰ ਵੀ ਕਈ ਧਾਮਾਂ 'ਤੇ ਇਹ ਗਏ ਸੀ ਅਤੇ ਅੱਜ ਇਹ ਫੇਰ ਜਾ ਰਹੇ ਨੇ, ਜਿਵੇਂ ਕਿ ਨੈਣਾ ਦੇਵੀ ਹੋ ਗਿਆ, ਬਾਬਾ ਬਾਲਕ ਨਾਥ ਹੋ ਗਿਆ ਅਤੇ ਹੋਰ ਵੀ ਕਈ ਦੇਵੀਆਂ ਦੇ ਦਰਸ਼ਨ ਕਰਨ ਦੇ ਲਈ ਇਹ ਅੱਜ ਬੱਸ ਯਾਤਰਾ ਜਾ ਰਹੀ ਹੈ। ਅਤੇ ਤੁਹਾਨੂੰ ਇਸ ਬੱਸ ਯਾਤਰਾ ਦੀਆਂ ਝਲਕੀਆਂ ਦਿਖਾਉਂਦੇ ਹਾਂ ਆਪਾਂ, ਸੰਗਤਾਂ ਦੇ ਨਾਲ, ਸ਼ਰਧਾਲੂਆਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਮੋਹਿਤ ਵਰਮਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਯਾਤਰਾ ਕਿੱਥੋਂ ਕਿੱਥੋਂ ਹੋ ਕੇ ਜਾਵੇਗੀ ਅਤੇ ਕਦੋਂ ਵਾਪਸ ਆਵੇਗੀ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਮੋਹਿਤ ਵਰਮਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਸੋ ਤੁਸੀਂ ਇੱਕ ਬਹੁਤ ਚੰਗਾ ਕੰਮ ਕਰ ਰਹੇ ਹੋ, ਜਿਵੇਂ ਕਿ ਯਾਤਰੀਆਂ ਨੂੰ ਲੈ ਕੇ ਜਾਂਦੇ ਹੋ, ਸ਼ਰਧਾਲੂਆਂ ਨੂੰ ਲੈ ਕੇ ਜਾਂਦੇ ਹੋ, ਉਹਨਾਂ ਨੂੰ ਦਰਸ਼ਨ ਕਰਵਾਉਂਦੇ ਹੋ ਅਤੇ ਅੱਜ ਇਹ ਤੁਹਾਡੀ ਤੀਸਰੀ ਬੱਸ ਯਾਤਰਾ, ਇਹ ਕਿੱਥੇ ਕਿੱਥੇ ਜਾਣੀ ਹੈ ਅਤੇ ਕਦੋਂ ਤੁਹਾਡੀ ਵਾਪਸੀ ਹੈ?
ਸਭ ਤੋਂ ਪਹਿਲਾਂ ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਜੈਕਾਰਾ ਨੌਵੇਂ ਭੈਣਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਮਾਤਾ ਰਾਣੀ ਦੀ ਅਪਾਰ ਕਿਰਪਾ ਨਾਲ ਸਾਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਹੈ ਕਿ ਅੱਜ ਆਪਾਂ ਸ਼੍ਰੀ ਰਾਧਾ ਨਿਕੁੰਜ ਪਰਿਵਾਰ ਵੱਲੋਂ ਤੀਸਰੀ ਬੱਸ ਯਾਤਰਾ ਲੈ ਕੇ ਜਾ ਰਹੇ ਹੈ। ਆਪਣੀ ਤੀਸਰੀ ਬੱਸ ਯਾਤਰਾ ਸ਼੍ਰੀ ਨੈਣਾ ਦੇਵੀ, ਬਾਬਾ ਬਾਲਕ ਨਾਥ ਜੀ, ਪੀਰ ਨਿਗਾਹੇ, ਚਿੰਤਪੁਰਨੀ, ਜਵਾਲਾ ਜੀ, ਬੰਗਲਾ ਮੁਖੀ, ਚਾਮੁੰਡਾ ਜੀ, ਕਾਂਗੜਾ ਜੀ, ਬੈਜਨਾਥ, ਮਕਲੋੜਗੰਜ, ਧਰਮਸ਼ਾਲਾ, ਬਿਰਬਿਲਿੰਗ, ਗੋਵਿੰਦ ਸਾਗਰ ਲੇਕ, ਮਾਤਾ ਮਨਸਾ ਦੇਵੀ ਜੀ ਹੁੰਦੇ ਹੋਏ ਕੁਰਾਲੀ ਆਵੇਗੀ।
ਜੀ।
ਆਪਣੀ ਯਾਤਰਾ ਇਹ 3 ਦਿਨ ਦੀ ਹੋਏਗੀ, ਜੋ ਕਿ 10 ਤਰੀਕ, 11 ਤਰੀਕ ਔਰ 12 ਤਰੀਕ। 13 ਦੀ ਮਾਰਨਿੰਗ 'ਚ ਆਪਾਂ ਕੁਰਾਲੀ ਪਹੁੰਚਾਂਗੇ।
ਜੀ।
ਮਾਤਾ ਰਾਣੀ, ਕਾਨਾ ਜੀ ਔਰ ਰਾਧਾ ਰਾਣੀ ਦੀ ਕਿਰਪਾ ਦੇ ਨਾਲ ਅੱਜ ਆਪਣੀ ਤੀਸਰੀ ਬੱਸ ਯਾਤਰਾ ਜਾ ਰਹੀ ਹੈ। ਅਗਰ ਮਾਤਾ ਰਾਣੀ ਔਰ ਕਾਨਾ ਜੀ ਦੀ ਕਿਰਪਾ ਹੋਈ ਤਾਂ ਇਹ ਬੱਸ ਯਾਤਰਾ ਅੱਗੇ ਵੀ ਜਾਂਦੀ ਰਹੇਗੀ।
ਜੀ।
ਜੈਕਾਰਾ ਸੁਨਹਿਰੇ ਨੇਤਰਾਂ ਵਾਲੀ ਦਾ।
ਜਿਹੜਾ ਖਾਣ ਪੀਣ ਦਾ ਮਤਲਬ ਕਿ ਪ੍ਰਬੰਧ ਹੋਊਗਾ ਸੰਗਤ ਦਾ, ਉਹ ਕਿਵੇਂ?
ਖਾਣ ਪੀਣ ਔਰ ਰਹਿਣ ਦਾ ਇੰਤਜ਼ਾਮ ਹੋਟਲਸ ਦੇ ਵਿੱਚ ਬੁੱਕ ਕੀਤਾ ਗਿਆ ਹੈ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਮਾਰਨਿੰਗ ਦਾ ਬ੍ਰੇਕਫਾਸਟ, ਡਿਨਰ, ਲੰਚ ਹੋਟਲ ਦੇ ਵਿੱਚ ਇੰਤਜ਼ਾਮ ਕੀਤਾ ਗਿਆ ਖਾਣੇ ਦਾ ਔਰ ਰਹਿਣੇ ਦਾ, ਨਾਈਟ ਸਟੇ ਦਾ ਕੀਤਾ ਗਿਆ। ਫਸਟ ਸਟੇ ਆਪਣੀ ਨਾਈਟ ਸਟੇ ਚਿੰਤਪੁਰਨੀ ਜੀ ਹੋਏਗੀ ਔਰ ਸੈਕਿੰਡ ਸਟੇ ਆਪਣੀ ਹੋਏਗੀ ਜੀ ਧਰਮਸ਼ਾਲਾ।
ਜੀ।
ਔਰ ਆਪਣੀ ਬੱਸ ਯਾਤਰਾ ਦੇ ਵਿੱਚ ਹੈਪੀ ਵਰਮਾ ਜੀ ਔਰ ਸੀਮਾ ਧੀਮਾਨ ਜੀ ਦਾ ਬਹੁਤ ਵੱਡਾ ਸਹਿਯੋਗ ਹੈ। ਉਹ ਇਸ ਟਾਈਮ ਆਪਣੀ ਬੱਸ ਦੀ ਯਾਤਰਾ ਦੀ ਰਵਾਨਗੀ ਲਈ ਆਪਾਂ ਨੂੰ ਉਰੇ ਪਹੁੰਚੇ ਹੈ। ਮਾਤਾ ਰਾਣੀ ਇਹਨਾਂ 'ਤੇ ਔਰ ਸਾਰੀ ਸੰਗਤ 'ਤੇ ਆਪਣਾ ਹੱਥ ਬਣਾਏ ਰੱਖੇ। ਧੀਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਹਰ ਬੱਸ ਯਾਤਰਾ ਦੇ ਵਿੱਚ ਸਭ ਤੋਂ ਮੂਹਰੇ ਆਪਣੇ ਕੋਲ ਧੀਮਾਨ ਸਾਹਿਬ ਆਉਂਦੇ ਹੈ ਔਰ ਅੱਗੇ ਵੀ ਧੀਮਾਨ ਸਾਹਿਬ ਪਹੁੰਚਦੇ ਰਹਿਣਗੇ।
ਸ਼ੁਕਰੀਆ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹੇਮਰਾਜ ਵਰਮਾ ਜੀ ਅੱਜ ਇਹ ਤੀਸਰੀ ਬੱਸ ਯਾਤਰਾ ਜੋ ਆਪਣੇ ਮੋਹਿਤ ਵਰਮਾ ਜੀ ਦੇ ਵੱਲੋਂ ਲੈ ਕੇ ਜਾ ਰਹੇ ਨੇ, ਸੋ ਤੁਸੀਂ ਵੀ ਇਹਨਾਂ ਨੂੰ, ਸ਼ਰਧਾਲੂਆਂ ਨੂੰ ਇੱਕ ਅਸ਼ੀਰਵਾਦ ਦੇਣ ਆਏ ਹੋ ਤੇ ਇਹ ਯਾਤਰਾ ਨੂੰ ਮਤਲਬ ਕਿ ਰਵਾਨਗੀ ਦੇਣ ਆਏ ਹੋ।
ਪਹਿਲਾਂ ਤਾਂ DHIMAN CHANNEL ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜੋ ਚਾਹੇ ਕੋਈ ਧਾਰਮਿਕ ਕਾਰਿਆ ਹੈ, ਚਾਹੇ ਕੋਈ ਕੁਰਾਲੀ ਦੇ ਵਿੱਚ ਜਾਂ ਹੋਰ ਨੇੜੇ ਤੇੜੇ ਕਿਸੇ ਤਰ੍ਹਾਂ ਦਾ ਵੀ ਜੋ ਸਮਝ ਲਓ ਕਿ ਕਿਸੇ ਦੇ ਸਹਿਯੋਗ ਦੇ ਨਾਲ ਕੋਈ ਕਾਰਿਆ ਹੁੰਦਾ ਹੈ, ਉਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕਵਰੇਜ ਕਰਦੇ ਆ। ਇਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਜੋ ਇਹ ਬੱਸ ਯਾਤਰਾ ਜਾ ਰਹੀ ਹੈ, ਇਹ ਤੀਸਰੀ ਬੱਸ ਯਾਤਰਾ ਹੈ। ਇਹ ਧਾਰਮਿਕ ਸਥਲਾਂ ਦੇ ਨਾਲ ਨਾਲ ਜਿੱਦਾਂ ਮਲੋੜਗੰਜ ਹੈ, ਉੱਥੇ ਵੀ ਜਾਏਗੀ, ਜਿੱਥੇ ਸੱਤੇ ਦੇਵੀਆਂ, ਸੱਤੇ ਭੈਣਾਂ, ਉਸ ਦੇ ਨਾਲ ਨਾਲ ਜਿੰਨੇ ਵੀ ਛੋਟੇ ਜਾਂ ਬੜੇ ਮੰਦਰ ਰਸਤੇ 'ਚ ਹੋਣਗੇ, ਉਹ ਵੀ ਉਹਨਾਂ ਦੇ ਵੀ ਦਰਸ਼ਨ ਕਰਾਏ ਜਾਣਗੇ। ਇਹ ਯਾਤਰਾ ਹੈ ਜੋ ਇਹ ਤੀਸਰੀ ਬੱਸ ਯਾਤਰਾ ਹੈ, ਜੋ ਅੱਜ ਵੀਰਵਾਰ ਦਾ ਦਿਨ ਹੈ, ਬਹੁਤ ਵਧੀਆ ਦਿਨ ਹੈ। ਇਸ ਦਿਨ ਇਹ ਯਾਤਰਾ ਮੇਰਾ ਛੋਟਾ ਵੀਰ ਔਰ ਦੀਪੂ ਇਹਨਾਂ ਨੇ ਲੈ ਕੇ ਜਾ ਰਹੇ ਹੈ। ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ। ਹਰ ਐਦਾਂ ਦੇ ਕਾਰਿਆ ਕਰਨੇ ਵਾਲੇ ਬੰਦਿਆਂ ਦਾ ਅਸੀਂ ਹਮੇਸ਼ਾ ਹੀ ਸਾਥ ਦਿੰਦੇ ਹਾਂ। ਮੈਡਮ ਸੀਮਾ ਧੀਮਾਨ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਜੋ ਐਦਾਂ ਦੇ ਕਾਰਿਆ ਹੈ, ਯਾਤਰਾਵਾਂ ਦੇ ਜਾਂ ਕਿਤੇ ਜਾਗਰਣ ਦੇ, ਜੋ ਇਹ ਜਾਗਰਣ ਮੰਡਲ ਹੈ, ਇਹ ਹਮੇਸ਼ਾ ਹੀ ਸਾਡਾ ਸਭ ਦਾ ਸਹਿਯੋਗ ਕਰਦਾ ਹੈ, ਐਦਾਂ ਹੀ ਕਰਦੇ ਰਹਿਣਗੇ। ਮੈਂ ਤਾਂ ਮਹਾਮਾਈ ਸ਼ੇਰਾਂ ਵਾਲੀ ਅੱਗੇ ਇਹੀ ਅਰਦਾਸ ਕਰਦਾ ਕਿ ਜੋ ਅੱਜ ਇਹ ਯਾਤਰਾ ਰਵਾਨਾ ਹੋਣ ਜਾ ਰਹੀ ਹੈ, ਜਿੱਦਾਂ ਅੱਜ ਜਾ ਰਹੀ ਹੈ, ਉੱਦਾਂ ਹੀ ਸਾਰੇ ਮਹਾਮਾਈ ਦੀ ਕਿਰਪਾ ਦੇ ਨਾਲ ਝੋਲੀਆਂ ਭਰ ਕੇ ਇਸੀ ਸਥਾਨ 'ਤੇ ਵਾਪਸ ਆਉਣਗੇ ਔਰ ਮਹਾਮਾਈ ਸਭ ਦੀ ਮਨੋਕਾਮਨਾ ਪੂਰੀ ਕਰੇ, ਤਾਂ ਕਿ ਜੋ ਅੱਗੇ ਨੂੰ ਵੀ ਇਹੋ ਜਿਹੇ ਕਾਰਿਆ ਹੈ, ਉਹ ਇੱਦਾਂ ਹੀ ਹੁੰਦੇ ਰਹਿਣ। ਇਸੀ ਦੇ ਨਾਲ ਨਾਲ ਕੁਰਾਲੀ ਵਾਸੀਆਂ ਦਾ ਵੀ ਬਹੁਤ ਸਾਨੂੰ ਸਹਿਯੋਗ ਹੁੰਦਾ ਹੈ, ਕਿਉਂਕਿ ਜੋ ਸਵਾਰੀਆਂ ਕੁਰਾਲੀ ਦੀਆਂ ਸਵਾਰੀਆਂ ਜਾਂਦੀਆਂ, ਇੱਕ ਦੂਜੇ ਨੂੰ ਪਤਾ ਲੱਗਦਾ ਵੀ ਕਿਸ ਬੰਦੇ ਦੇ ਨਾਲ ਜਾਣਾ ਹੈ, ਕਿਸ ਦੇ ਨਾਲ ਨਹੀਂ ਜਾਣਾ। ਇਹ ਬਹੁਤ ਬੜੀ ਗੱਲ ਹੈ। ਬਾਕੀ ਇਸ ਛੋਟਾ ਬੱਚਾ ਹੀ ਹੈ ਸਾਡਾ, ਤਾਂ ਇਹਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੇਰਾ ਛੋਟਾ ਬੱਚਾ ਦੀਪੂ ਹੈ, ਇਹਨਾਂ ਨੂੰ ਵੀ, ਵਰਮਾ ਜੀ ਖੜ੍ਹੇ ਆ ਨਾਲ ਹੀ ਇਹਦੇ ਫਾਦਰ ਸਾਹਿਬ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਔਰ ਇੱਦਾਂ ਦੇ ਕਾਰਜ ਕਰਨ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਤੁਹਾਡਾ ਖਾਸ ਕਰਕੇ।
ਇਹ ਕਿਵੇਂ ਦੇਖਦੇ ਹੋ ਕਿ ਇੱਕ ਇਹ ਬਿਲਕੁਲ ਛੋਟੀ ਉਮਰ ਹੈ, ਜੋ ਹੱਸਣ ਕੁੱਦਣ ਖੇਡਣ ਦੀ ਉਮਰ ਹੈ, ਤੇ ਇਸ ਉਮਰ ਦੇ ਵਿੱਚ ਹੀ ਵੀ ਇਹ ਇੱਕ ਧਾਰਮਿਕ ਆਸਥਾ ਨਾਲ ਜੁੜੇ ਹੋਏ?
ਦੇਖੋ, ਜੋ ਸਾਡਾ ਸਵਰਨਕਾਰ ਸਮਾਜ ਹੈ ਨਾ, ਉਸ ਦੇ ਵਿੱਚ ਇਹੋ ਜਿਹੇ ਹੀਰੇ ਬਹੁਤ ਕੱਢਣੇ ਨੂੰ ਮਿਲਦੇ ਆ, ਕਿਉਂਕਿ ਸਵਰਨਕਾਰ ਸਮਾਜ ਦਾ ਇਹ ਬਹੁਤ ਬੜਾ ਸਮਝ ਲਓ ਇਸ 'ਤੇ ਆਸ਼ੀਰਵਾਦ ਹੈ ਔਰ ਸਾਡੇ ਜੋ ਗੁਰੂਦੇਵ ਹੈ ਉਹਨਾਂ ਦਾ ਬਹੁਤ ਆਸ਼ੀਰਵਾਦ ਹੈ। ਔਰ ਖਾਸ ਕਰਕੇ ਜਿੱਦਾਂ ਮਾਂ-ਬਾਪ ਦੀ ਪਰਵਰਿਸ਼ ਹੁੰਦੀ ਹੈ ਨਾ, ਉੱਦਾਂ ਹੀ ਅੱਗੇ ਨੂੰ ਬੱਚੇ ਬਣਦੇ ਹੈ। ਜੇ ਮਾਂ-ਬਾਪ ਦੇ ਵਿੱਚ ਇਹਨਾਂ ਚੀਜ਼ਾਂ ਦੀ ਸ਼ਕਤੀ ਹੁੰਦੀ ਹੈ ਵੀ ਕੋਈ ਕਾਰਜ ਕਰਨਾ ਹੈ ਜਾਂ ਕਰਾਉਣਾ ਹੈ, ਤਾਂ ਹੀ ਅੱਗੇ ਬੱਚਿਆਂ ਨੂੰ ਉਹੀ ਪ੍ਰੇਰਨਾ ਮਿਲਦੀ ਹੈ। ਲੋਕੀ ਤਾਂ ਅੱਜ ਦੇ ਟਾਈਮ ਦੇ ਵਿੱਚ ਜੋ ਬੱਚੇ ਹੈ ਬਹੁਤ ਨਸ਼ਿਆਂ ਦੇ ਵਿੱਚ ਵੜੇ ਹੋਏ ਹੈ, ਔਰ ਮੈਂ ਇਹੀ ਅਪੀਲ ਕਰੂੰਗਾ ਕਿ ਨਸ਼ੇ ਛੱਡ ਕੇ ਇਹੋ ਜਿਹੇ ਕਾਰਜ ਕਰੋ ਤਾਂ ਕਿ ਦੇਸ਼ ਦਾ ਵੀ ਭਲਾ ਹੋਵੇ, ਆਪਣਾ ਵੀ ਭਲਾ ਹੋਵੇ ਔਰ ਮਾਂ-ਬਾਪ ਨੂੰ ਖੁਸ਼ੀ ਹੋਵੇ ਕਿ ਇਹੋ ਜਿਹੇ ਕਾਰਜ ਕਰਨੇ ਆ। ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਜੀ, ਅੱਜ ਬੱਸ ਯਾਤਰਾ ਜਾ ਰਹੀ ਹੈ, ਤੀਸਰੀ ਬੱਸ ਯਾਤਰਾ ਹੈ ਇਹਨਾਂ ਦੇ ਵੱਲੋਂ ਜਿਹੜੀ ਲਿਜਾਈ ਜਾ ਰਹੀ ਹੈ, ਤੇ ਤੁਸੀਂ ਵੀ ਜਾ ਰਹੇ ਹੋ ਨਾਲ?
ਹਾਂਜੀ।
ਤੇ ਪਹਿਲਾਂ ਕਿੰਨੀ ਕੁ ਵਾਰ ਤੁਸੀਂ ਗਏ ਹੈ ਦੇਵੀਆਂ ਦੇ?
ਮੈਂ 10 ਕੁ ਸਾਲ ਪਹਿਲਾਂ ਗਈ ਸੀ ਸਾਰੀ ਦੇਵੀਆਂ ਦੇ।
ਅੱਛਾ ਜੀ।
ਹਾਂਜੀ।
ਤੇ 10 ਸਾਲ ਬਾਅਦ ਤੁਹਾਨੂੰ ਅੱਜ ਬੁਲਾਵਾ ਆਇਆ?
ਹਾਂਜੀ।
10 ਸਾਲ ਦੇ ਵਿੱਚ ਯਾਦ ਤਾਂ ਆਈ ਹੋਣੀ ਹੈ ਦੇਵੀਆਂ ਦੀ। ਜੀ। ਸੋ ਇਹ ਜਿਹੜੇ 10 ਸਾਲ ਹੈ, ਫਿਰ ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਮਹਿਸੂਸ ਹੁੰਦੇ ਰਹੇ? ਸੋ ਅੱਜ ਫਿਰ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ, ਜਾ ਰਹੇ ਹੋ ਤੁਸੀਂ?
ਅੱਛਾ ਲੱਗ ਰਿਹਾ ਬਹੁਤ।
ਬਹੁਤ ਅੱਛਾ ਲੱਗ ਰਿਹਾ। ਸੋ ਤੁਹਾਡੀ ਇਹ ਯਾਤਰਾ ਸਫਲ ਰਹੇ, ਸਾਡੀਆਂ ਵੀ ਸ਼ੁਭ ਕਾਮਨਾਵਾਂ।
ਹਾਂਜੀ, ਮੈਂ ਬਹੁਤ ਖੁਸ਼ ਹਾਂ, ਮੈਨੂੰ ਮਾਤਾ ਨੇ ਬੁਲਾਇਆ। ਜੀ। ਬਸ ਉਹਨਾਂ ਦੇ ਚਰਨਾਂ 'ਚ ਜਗ੍ਹਾ ਮਿਲ ਜਾਵੇ, ਮੇਰੀ ਅਰਦਾਸ ਪੂਰੀ ਹੋ ਜਾਵੇ।
ਜੀ, ਬਿਲਕੁਲ ਹੋਊਗੀ ਜੀ। ਮਾਤਾ ਦੇ ਚਰਨਾਂ 'ਚ ਜਦੋਂ ਆਪਾਂ ਅਰਦਾਸ ਕਰਦੇ ਹਾਂ, ਸਭ ਦੀ ਅਰਦਾਸ ਪੂਰੀ ਹੁੰਦੀ ਹੈ।
ਜੀ, ਮੈਂ ਬਹੁਤ ਖੁਸ਼ ਹਾਂ।
ਹਾਂਜੀ, ਬੜੀ ਖੁਸ਼ੀ ਮਤਲਬ ਕਿ ਹੋ ਰਹੀ ਆ ਹੁਣ ਵੀ ਕਦੋਂ ਆਪਾਂ
ਇਹ ਖੁਸ਼ੀ ਦੇ ਹੀ ਆਂਸੂ ਹੈ ਵੀ ਮੈਨੂੰ ਮਈਆ ਨੇ ਬੁਲਾਇਆ 10 ਸਾਲ ਬਾਅਦ, ਮੈਨੂੰ ਉਹਨਾਂ ਨੇ ਆਪਣੇ ਦਰਬਾਰ 'ਚ ਬੁਲਾਇਆ।
ਜੀ।
ਬਸ ਆਪਣੇ ਜੋ ਵੀ ਅਰਦਾਸ।
ਹੁਣ ਮਤਲਬ ਕਿ ਚਿੱਤ ਉਡੂ ਉਡੂ ਕਰ ਰਿਹਾ ਵੀ ਕਦੋਂ ਪਹੁੰਚ ਜਾਈਏ।
ਹਾਂਜੀ, ਮਈਆ ਸਭ ਦੀ ਅਰਦਾਸ ਪੂਰੀ ਕਰੇ।
ਜੀ।
ਹਾਂਜੀ, ਬਾਰ-ਬਾਰ ਬੁਲਾਵੇ ਆਪਣੇ ਚਰਨੀ।
ਜੀ।
ਸਭ ਨੂੰ ਕਿਰਪਾ ਕਰੇ ਮਈਆ ਰਾਣੀ, ਯਾਤਰਾ ਸਫਲ ਕਰੇ, ਸੁਖ ਸ਼ਾਂਤੀ ਨਾਲ ਘਰ ਆਈਏ।
ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ ਹੋ?
ਨਹੀਂ, ਕਾਫੀ ਟ੍ਰਿਪ ਕੱਢੇ ਆ, ਬਟ ਗੁਰਦੁਆਰਾ ਸਾਹਿਬ ਜੀ ਦੇ।
ਅੱਛਾ ਜੀ।
ਮੰਦਿਰ 'ਚ ਮੈਂ ਜਾ ਰਹੀ ਹਾਂ 10 ਸਾਲ ਬਾਅਦ ਹੀ, ਨੈਣਾ ਦੇਵੀ ਮਾਤਾ ਦੇ।
ਅੱਛਾ ਜੀ, ਓਕੇ।
ਹਾਂਜੀ।
10 ਸਾਲ ਪਹਿਲਾਂ ਤੁਸੀਂ ਨੈਣਾ ਦੇਵੀ ਮੰਦਿਰ ਗਏ ਸੀ।
ਹਾਂਜੀ, ਪਰ ਬਾਕੀ ਚਿੰਤਪੁਰਨੀ, ਜਵਾਲਾ ਜੀ, ਇੱਥੇ ਮੈਂ ਕਦੇ ਨਹੀਂ, ਇੱਥੇ ਪਹਿਲੀ ਵਾਰ ਜਾ ਰਹੀ ਹਾਂ।
ਇੱਥੇ ਪਹਿਲੀ ਵਾਰ ਜਾ ਰਹੇ ਹੋ।
ਹਾਂਜੀ।
ਹੋਰ ਜਿਹੜੇ ਧਾਮ ਹੈ, ਜਿਸ ਤਰ੍ਹਾਂ ਇੱਧਰ ਆਪਣਾ ਖਾਟੂ ਸ਼ਾਮ, ਵਰਿੰਦਾਵਨ, ਕਦੇ ਨਹੀਂ ਗਏ?
ਨਹੀਂ, ਇੱਧਰ ਮੈਂ ਕਦੇ ਨਹੀਂ, ਬਸ ਹੇਮਕੁੰਟ ਸਾਹਿਬ, ਇੱਧਰ ਰੀਠਾ ਸਾਹਿਬ, ਮਤਲਬ ਗੁਰਦੁਆਰਾ ਸਾਹਿਬ ਗਈ ਹਾਂ।
ਗੁਰਦੁਆਰਾ ਸਾਹਿਬ ਸਾਰੇ ਦੇਖੇ ਹੋਏ ਆ।
ਹਾਂਜੀ, ਹਾਂ, ਸਾਰੇ ਦੇਖੇ ਹੋਏ ਆ।
ਓਕੇ, ਹਜੂਰ ਸਾਹਿਬ।
ਹਾਂਜੀ, ਹਜ਼ੂਰ ਸਾਹਿਬ।
ਜੀ।
ਬਸ ਬਾਕੀ ਦੇਵੀਆਂ, ਹੁਣ ਇਹਨਾਂ ਦੇ ਦਰਸ਼ਨ ਕਰਨੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਤੁਹਾਡੀ ਯਾਤਰਾ ਸਫਲ ਰਹੇ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ, ਹਾਂਜੀ, ਜੈ ਮਾਤਾ ਦੀ।
हाँ जी, जय माता दी।
ਜੀ, ਸੋ ਤੁਸੀਂ ਵੀ ਜਾ ਰਹੇ ਹੋ ਦੇਵੀ ਦੇ, ਪਹਿਲਾਂ ਮਤਲਬ ਕਿ ਕਿੱਥੇ ਕਿੱਥੇ ਦਰਸ਼ਨ ਕੀਤੇ ਤੁਸੀਂ?
मैं तो एक्चुअली हिमाचल की हूँ, तो हमारी तो कुल देवी हैं ये।
ਅੱਛਾ ਜੀ, ਓਕੇ।
हाँ जी, तो हम लोग तो वहाँ से तो जाते रहते हैं, लेकिन अभी यहाँ से मिला मुझे मौका जाने के लिए कुराली से, तो फिर अभी लोग हम लोग सारे मेरी फ्रेंड्स हैं, सारे इकट्ठे जा रहे हैं, इनके साथ जा रही हूँ मैं।
ਜੀ। ਜੀ। ਜੀ।
बाकी माता ने बुलाया है तो जाना चाहिए मतलब। हाँ जी, हाँ जी, तो जा रहे हैं हम लोग।
ਬਿਲਕੁਲ ਜੀ, ਬਿਲਕੁਲ। ਜੀ।
देखो मत्था टेक के फिर अपना, बाकी हम तो हिमाचल के देखते रहते हैं, वहाँ पे जाते रहते हैं हम लोग तो।
ਜੀ।
हाँ जी, वहीं के रहने वाले हैं हम लोग।
वहीं के रहने वाले हैं।
हाँ जी, हाँ जी, पालमपुर कांगड़ा माता हमारे घर के पास ही है, ज्वाला जी भी वहीं पे पास ही है।
ਅੱਛਾ ਜੀ। ਜੀ।
हाँ जी।
ਸੋ ਤੁਸੀਂ ਤਾਂ ਮਾਤਾ ਦੇ ਚਰਨਾਂ 'ਚ ਹੀ ਰਹੇ ਹੋ ਸ਼ੁਰੂ ਤੋਂ।
<laughs> हाँ जी, वहीं पैदा हुए हैं, वहीं से, मतलब बड़ी आस्था है हमारी, मतलब माता के प्रति, रब के प्रति बड़ी आस्था है।
ਹਾਂਜੀ। ਜੀ। ਜੀ।
हाँ जी, हाँ जी, जय माता दी।
ਜੈ ਮਾਤਾ, ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਦੇਵੀ ਦੇਵਤਿਆਂ ਦੇ ਮਤਲਬ ਕਿ ਕਿੰਨੇ ਕੁ ਵਾਰ ਗਏ ਪਹਿਲਾਂ?
ਅਸੀਂ ਨੈਣਾ ਦੇਵੀ ਤੋਂ ਕਈ ਵਾਰ ਗਏ ਹਾਂ, ਪਰ ਅੱਗੇ ਜਵਾਲਾ ਜੀ, ਚਿੰਤਪੁਰਨੀ ਇਹ ਦੂਸਰੀ ਵਾਰ ਚੱਲੇ ਆ।
ਜੀ। ਅੱਛਾ ਜੀ।
ਹਾਂਜੀ, ਇੱਕ ਵਾਰ ਬਹੁਤ ਟਾਈਮ ਹੋ ਗਿਆ, 10-15 ਸਾਲ ਪਹਿਲੇ ਗਏ ਤੇ।
ਅੱਛਾ ਜੀ।
ਹਾਂਜੀ, ਇਹ ਬਾਕੀ ਦੇਵੀਆਂ ਤੇ ਦੂਸਰੀ ਵਾਰ ਚੱਲੇ ਆ।
ਜੀ।
ਹਾਂਜੀ।
ਸੋ ਜਿਵੇਂ ਇੱਧਰ ਆਪਣਾ ਬਰਿੰਦਾਵਨ ਵਗੈਰਾ ਹੋਰ?
ਹਾਂਜੀ, ਉੱਧਰ ਵੀ ਦੋ ਤਿੰਨ ਵਾਰ ਜਾ ਆਏ।
ਜਾਏ ਆਏ।
ਹਾਂਜੀ, ਉੱਧਰ ਵੀ ਜਾ ਆਏ।
ਜੀ।
ਬਾਕੀ ਇਹ ਦੇਵੀਆਂ ਪਰ ਸਾਰੇ, ਬਾਬਾ ਬਾਲਕ ਨਾਥ ਜੀ ਤੋਂ ਪਹਿਲੀ ਵਾਰ ਚੱਲੀ ਮੈਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਬਾਕੀ ਦਰਸ਼ਨ ਪਹਿਲੀ ਵਾਰ ਹੋਏਗੇ।
ਵਾਹ ਜੀ ਵਾਹ।
ਹਾਂਜੀ, ਬਹੁਤ ਵਧੀਆ ਲੱਗ ਰਿਹਾ, ਮਤਲਬ ਸਾਰਿਆਂ ਨਾਲ ਇਹ ਬੱਸ ਯਾਤਰਾ 'ਚ ਪਹਿਲੀ ਵਾਰ ਚੱਲੇ ਆ।
ਨਾਲ ਜਾਣਾ, ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂਜੀ।
ਸੋ ਸ਼ੁਭਕਾਮਨਾਵਾਂ ਸਾਡੀਆਂ ਤੇ ਯਾਤਰਾ ਸਫਲ ਰਹੇ।
ਹਾਂਜੀ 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 ਹਾਂਜੀ, Thank you ਜੀ, ਜੈ ਮਾਤਾ ਦੀ।
ਜੀ। ਜੀ, ਜੈ ਮਾਤਾ
ਜੈ ਮਾਤਾ ਦੀ।
ਦੀ। ਜੈ ਮਾਤਾ ਦੀ।
ਸਭ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ।
ਜੀ, ਕੀ ਨਾਮ ਹੈ ਤੁਹਾਡਾ?
ਰਿਆਂਸ਼ ਸ਼ਰਮਾ।
ਅੱਜ ਕਿੱਧਰ ਜਾ ਰਹੇ ਹੋ?
ਅੱਜ ਸਾਰੇ ਮੰਦਰਾਂ ਮਾ, ਸਭ ਤੋਂ ਪਹਿਲਾਂ ਨੈਣਾ ਦੇਵੀ, ਨੈਣਾ ਦੇਵੀ, ਬਾਬਾ ਬਾਲਕ ਨਾਥ, ਮਨਸਾ ਦੇਵੀ, ਚਿੰਤਪੁਰਨੀ, ਜਵਾਲਾ ਜੀ, ਚਮੁੰਡਾ ਦੇਵੀ, ਕਾਂਗੜੇ ਵਾਲੀ ਮਾਤਾ, ਆਹ ਸਾਰੇ ਮੰਦਰਾਂ ਮਾ।
ਨੈਣਾ ਦੇਵੀ। ਅੱਛਾ। ਓਕੇ, ਪਹਿਲਾਂ ਗਏ ਆ?
ਪਹਿਲਾਂ ਮੈਂ ਨੈਣਾ ਦੇਵੀ ਗਿਆ ਹੋਇਆ ਵੈਸੇ।
ਨੈਣਾ ਦੇਵੀ ਗਏ। ਅੱਛਾ, ਕਦੇ ਇੱਧਰ ਵੀ ਗਏ ਆ ਵਰਿੰਦਾਵਨ?
ਹਾਂਜੀ।
ਵਰਿੰਦਾਵਨ?
ਨਹੀਂ, ਵਰਿੰਦਾਵਨ ਨਹੀਂ ਗਿਆ।
ਸ਼ਾਮ?
ਨਹੀਂ, ਨਹੀਂ।
ਪਹਿਲੀ ਵਾਰ ਚੱਲੇ ਹੋ ਇੱਧਰ?
ਹਾਂਜੀ।
ਠੀਕ ਹੈ, ਤੇ ਕਿਵੇਂ ਲੱਗ ਰਿਹਾ ਹੁਣ?
ਹੁਣ ਵਧੀਆ, ਵਧੀਆ ਲੱਗ ਰਿਹਾ।
ਅੱਛਾ।
ਇਹ DHIMAN CHANNEL ਦਾ ਬਹੁਤ ਬਹੁਤ ਸ਼ੁਕਰੀਆ ਹੈ, ਸਾਨੂੰ ਕਵਰੇਜ ਦਿੱਤੀ ਹੈ ਔਰ ਸਾਡੇ ਨਾਲ ਪਹੁੰਚੇ ਹੈ। ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ ਵੀਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਧੀਮਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਸਾਡੇ ਸ਼ਹਿਰ ਦੀ ਸ਼ਾਨ ਇਹ ਧੀਮਾਨ ਜੀ।
ਸ਼ੁਕਰੀਆ।
ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਮਿਲਣ ਆਏ ਆ, ਹਰੇਕ ਜਗ੍ਹਾ ਪਹੁੰਚਦੇ ਹਾਂ ਜੀ ਇਹ। ਅੱਜ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਭਗਤਾਂ ਦਾ ਸੰਗ ਮਾਤਾ ਦੇ ਦਰਸ਼ਨ ਲਈ ਜਾ ਰਿਹਾ, ਹਿਮਾਚਲ ਦੇ ਦਰਸ਼ਨ ਲਈ।
ਹਾਂਜੀ।
ਔਰ ਸਾਰੀ ਸੰਗਤਾਂ ਨੂੰ ਬਹੁਤ ਖੁਸ਼ੀ ਹੈ ਅੱਜ। ਤੇ ਇਹਨਾਂ ਨੇ ਵਧੀਆ ਉਪਰਾਲਾ ਇਹ ਕੀਤਾ ਵੀ ਪੇਪਰਾਂ ਤੋਂ ਬਾਅਦ ਪਲਾਨ ਕਰਿਆ ਟੂਰ, ਟੂਰ ਇੰਜੋਏ ਕਰਨ ਦੀ ਕੋਸ਼ਿਸ਼ ਕਰਨਗੇ।
ਹਾਂਜੀ।
ਤੇ ਬੱਚਿਆਂ ਨੂੰ ਵੀ ਬਹੁਤ ਖੁਸ਼ੀ ਹੈ ਵੀ ਸਾਡੇ ਪੇਪਰ ਖਤਮ ਹੋਣ ਜਾ ਰਹੇ ਹੈ। ਤੇ ਸਾਡਾ ਪਲਾਨ ਹੈ ਜੀ, ਸਭ ਤੋਂ ਪਹਿਲਾਂ ਨੈਣਾ ਦੇਵੀ ਜਾਣਾ ਜੀ, ਫਿਰ ਬਾਬਾ ਬਾਲਕ ਨਾਥ ਜੀ ਦੇ ਜਾਣਾ ਜੀ, ਫਿਰ ਪੀਰ ਨਿਗਾਹੇ ਤੋਂ ਬਾਅਦ ਚਿੰਤਪੁਰਨੀ ਮਾਤਾ ਜੀ, ਫਿਰ ਜਵਾਲਾ ਜੀ, ਬਗਲਾ ਮੁਖੀ ਮਾਤਾ ਜੀ, ਚਮੁੰਡਾ ਦੇਵੀ ਮਾਤਾ ਜੀ, ਉਸ ਤੋਂ ਬਾਅਦ ਮਨਸ਼ਾ ਦੇਵੀ ਮਾਤਾ ਜੀ ਹੋ ਕੇ ਹੋਏ ਆਪਣੇ ਘਰ ਵਾਪਸ ਆਉਣਾ ਹੈ।
ਜੀ।
ਇਹ ਮਾਤਾ ਦੀ ਕਿਰਪਾ। ਹਾਂਜੀ ਹਾਂ, ਇਹ 4 ਦਿਨ ਦਾ ਪ੍ਰੋਗਰਾਮ ਹੈਗਾ ਸਾਡਾ।
ਜੀ।
ਤੇ ਮਾਤਾ ਰਾਣੀ ਸਭ ਪਰ ਕਿਰਪਾ ਰੱਖੇ ਜੀ। ਤੇ ਅਸੀਂ ਇਹੀ ਬੇਨਤੀ ਫੇਰ ਕਰਦੇ ਮਾਤਾ ਨੂੰ ਵੀ ਇਹ DHIMAN CHANNEL ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਸਾਡੇ ਇਲਾਕੇ ਦੀ ਸ਼ਾਨ ਹੈ ਜੀ ਇਹ। ਬਾਕੀ ਸਾਰੇ ਭਗਤਾਂ ਵੱਲੋਂ ਬਹੁਤ ਧੰਨਵਾਦ ਇਹ DHIMAN CHANNEL ਜੀ ਦਾ। ਧੀਮਾਨ ਸਾਹਿਬ ਸਾਡੀ ਸ਼ਾਨ ਹੈ ਜੀ।
ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਜੀ, ਇਹ ਬੱਸ ਯਾਤਰਾ ਜਾ ਰਹੀ ਹੈ, ਤੀਸਰੀ ਬੱਸ ਯਾਤਰਾ ਜੋ ਮੋਹਿਤ ਜੀ ਵੱਲੋਂ ਲਿਜਾਈ ਜਾ ਰਹੀ ਹੈ, ਤੇ ਕਿਵੇਂ ਲੱਗਦਾ ਤੁਹਾਨੂੰ?
ਇਹ ਬਹੁਤ ਵਧੀਆ ਹੀ ਉਪਰਾਲਾ ਕਰ ਰਹੇ ਨੇ ਬੱਚੇ।
ਹਾਂਜੀ।
ਸਹੀ ਕਹੂੰਗੇ ਕਿ ਹਰ ਬੱਚਾ ਇੱਦਾਂ ਦੇ ਹੀ ਸਭ ਹੋਣ। ਇਹ ਤੀਸਰੀ ਬੱਸ ਯਾਤਰਾ ਲੈ ਕੇ ਜਾ ਰਹੇ ਨੇ। ਇਹ ਪਹਿਲਾਂ ਵੀ ਬਹੁਤ ਬੱਸ ਯਾਤਰਾ ਲੈ ਕੇ ਗਏ ਔਰ ਯਾਦਗਿਰੀ ਇੱਕ ਰਹੀ ਹੈ, ਜਿੱਥੇ ਤੱਕ ਸੁਣਨੇ ਨੂੰ ਆਇਆ।
ਹਾਂਜੀ।
ਔਰ ਇਹ ਤੀਸਰੀ ਜਦੋਂ ਹੁਣ ਬੱਸ ਯਾਤਰਾ ਲੈ ਕੇ ਜਾ ਰਹੇ, ਇਹਦੇ ਵਿੱਚ ਵੀ ਬਹੁਤ ਹੀ ਉਤਸ਼ਾਹ ਹੈ ਯਾਤਰੀਆਂ 'ਚ, ਤੇ ਬਹੁਤ ਅੱਛਾ ਸਫ਼ਰ ਹੋਵੇ ਇਹਨਾਂ ਬੱਚਿਆਂ ਦਾ। ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਹਾਂਜੀ, ਕਈ ਧਾਮਾਂ ਤੇ ਜਾ ਰਹੇ ਆ, ਕਈ ਦੇਵੀਆਂ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਆ। ਤੁਸੀਂ ਪਹਿਲਾਂ ਵੀ ਕਿਤੇ ਗਏ ਹੋ?
ਸਾਰੀ ਦੇਵੀਆਂ ਤੇ ਗਈ ਹੋਈ ਹਾਂ ਜੀ ਮੈਂ।
ਸਾਰੇ ਦੇਵੀਆਂ ਤੇ
ਮੈਂ ਮੈਕਲੋਡਗੰਜ ਨਹੀਂ ਗਈ ਹੋਈ।
ਹਾਂਜੀ।
ਤੇ ਪੀਰ ਨਿਗਾਹੇ ਨਹੀਂ ਗਈ ਹੋਈ, ਬਾਕੀ ਗਈ ਹੋਈ ਹਾਂ।
ਬਾਕੀ ਸਾਰੇ ਗਏ ਹੋਏ?
ਹਾਂਜੀ, ਗਏ ਹੋਏ।
ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਗਏ ਨੂੰ?
ਅਸੀਂ ਸਾਲ 'ਚ ਇੱਕ ਅੱਧਾ ਗੇੜਾ ਤਾਂ ਮਾਰ ਹੀ ਲੈਂਦੇ ਹਾਂ।
ਯਾਨੀ ਜਲਦੀ ਉਹ ਤੁਹਾਨੂੰ ਮਾਤਾ ਬੁਲਾ ਲੈਂਦੀ ਹੈ।
ਹਾਂਜੀ।
ਹਾਂਜੀ, ਬੜੀ ਕਿਰਪਾ ਹੈ ਤੁਹਾਡੇ ਤੇ ਮਾਤਾ ਦੀ, ਹੈ ਨਾ ਜੀ?
ਉਹ ਤਾਂ ਮਾਤਾ ਰਾਣੀ ਨੂੰ ਪਤਾ ਹੈ ਜੀ।
ਹਾਂਜੀ।
ਤੇ ਬਾਕੀ ਹੁਣ ਅਸੀਂ ਇਹ ਹੈ ਵੀ ਮੋਹਿਤ ਨੂੰ ਜਵਾਬ ਨਹੀਂ ਦੇ ਸਕਦੇ।
ਜੀ।
ਵੀ ਚਲੋ ਇੱਕ ਇਹ ਹੋ ਜਾਂਦਾ ਵੀ ਬੱਚਾ ਉਪਰਾਲਾ ਕਰ ਰਿਹਾ ਤਾਂ ਬੱਚੇ ਦੇ ਨਾਲ ਚੱਲਣਾ ਚਾਹੀਦਾ ਸਾਨੂੰ।
ਬਿਲਕੁਲ ਜੀ, ਬਿਲਕੁਲ।
ਜੇ ਸਾਡੇ ਬੱਚੇ ਵੀ ਕੋਈ ਗਲਤੀ ਕਰਦੇ ਆ ਤਾਂ ਇਸ ਨੂੰ ਗਲਤੀ ਨੂੰ ਗਲਤੀ ਨਹੀਂ ਮੰਨਣਾ ਚਾਹੀਦਾ। ਸਾਡੇ ਬੱਚੇ ਨਹੀਂ ਗਲਤੀ ਕਰਦੇ ਕੀ?
ਜੀ।
ਇਹਨਾਂ ਗਲਤੀਆਂ ਨੂੰ ਗਲਤੀਆਂ ਨਾ ਸਮਝ ਕੇ ਆਪਣੇ ਆਪ
ਬੰਦੇ ਦੇ ਮਨ ਵਿੱਚ ਆਉਣਾ ਚਾਹੀਦਾ ਵੀ ਅਸੀਂ ਜਾਈਏ।
ਜੀ।
ਮਾਤਾ ਰਾਣੀ ਦਾ ਦਰਬਾਰ ਹੈ, ਪਤਾ ਨਹੀਂ ਕਿੱਦਾਂ ਦਰਸ਼ਨ ਦੇਣੇ ਉਹਨੇ, ਕਿੱਦਾਂ ਨਹੀਂ।
ਬਿਲਕੁਲ ਜੀ, ਬਿਲਕੁਲ।
ਦਰਸ਼ਨ ਦੇ ਉੱਪਰ ਉਪਰਾਲਾ ਕਰਦਾ ਹੈ।
ਹਾਂਜੀ, ਹਾਂਜੀ।
ਇਸ ਕਰਕੇ ਮੈਂ ਤਾਂ ਇਹੀ ਕਹਾਂਗੀ ਵੀ ਸਾਨੂੰ ਜਾਣਾ ਚਾਹੀਦਾ ਹੈ, ਚਾਹੇ ਅਸੀਂ ਜੇ ਗਏ ਵੀ ਹੋਵਾਂਗੇ, ਬਾਰ-ਬਾਰ ਬੁਲਾ ਰਹੀ ਹੈ ਮਾਤਾ ਤੇ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਹਾਂਜੀ, thank you. ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ ਹੋ?
ਗਏ ਤਾਂ ਬਹੁਤ ਵਾਰੀ, ਪਰ ਕਦੀ ਕਾਊਂਟ ਨਹੀਂ ਕੀਤਾ, ਪਰ ਜਿੰਨੀ ਵਾਰੀ ਵੀ ਗਏ ਆ ਦਿਲੋਂ ਗਏ ਆ, ਹੁਣ ਵੀ ਦਿਲੋਂ ਹੀ ਜਾਵਾਂਗੇ।
ਜੀ। ਸੋ ਜਿੰਨੀ ਵਾਰ ਤੁਸੀਂ ਗਏ ਆ, ਫੈਮਿਲੀ ਨਾਲ ਗਏ ਆ ਜਾਂ ਸੰਗ ਦੇ ਨਾਲ ਗਏ ਆ?
ਮੋਸਟਲੀ ਮੇਰੇ ਨਾਲ ਹੁੰਦਾ ਹੀ ਇੱਦਾਂ ਦਾ ਕਿ ਬੱਚੇ ਇਕੱਲੇ ਹੀ ਜਾਂਦੇ, ਅਸੀਂ ਅਲੱਗ ਜਾਂਦੇ ਆ।
ਅੱਛਾ ਜੀ।
ਕਿਉਂਕਿ ਬੱਚੇ ਸਾਡੇ ਨਾਲ ਜਾਂਦੇ ਨੇ, ਉਹ ਫਿਰ ਖੁਦ ਕਹਿਣਗੇ ਕਿਸੇ ਹੋਰ ਜਗ੍ਹਾ ਤੇ ਘੁੰਮਣ ਜਾਣਾ, ਤਾਂ ਸਾਡੀ ਆਸਥਾ ਹੁੰਦੀ ਕਿ ਨਹੀਂ ਦੇਵੀਆਂ ਵਗੈਰਾ ਦੇ ਪਹਿਲਾਂ ਜੀ ਧਾਰਮਿਕ ਜਗ੍ਹਾ 'ਚ ਬੱਚੇ ਘੱਟ ਅੱਜ ਕੱਲ੍ਹ ਤੇ ਜਾਂਦੇ ਆ।
ਜੀ।
ਹਾਂਜੀ।
ਸੋ ਤੁਸੀਂ ਸੰਗ ਦੇ ਨਾਲ ਹੀ ਗਏ ਹੋ ਜਦ ਵੀ ਗਏ?
ਅਸੀਂ ਤਾਂ ਜਦ ਗਏ ਆਪਣੀ ਸਾਡੀ ਫੈਮਿਲੀ, ਆਪਣਾ ਫਰੈਂਡ ਸਰਕਲ।
ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਸੰਗ ਦੇ ਨਾਲ ਜਾਣਾ?
ਦੇਖੋ, ਸਾਡੀ ਆਪਣੀ ਫੈਮਿਲੀ, ਸਾਡੀ ਆਪਣਾ ਫਰੈਂਡ ਸਰਕਲ ਹੈ। ਮੈਂ ਤਾਂ ਇਹ ਕਹਿੰਦੀ ਹਾਂ, ਜਿੱਥੇ ਜਾਣਾ ਜ਼ਰੂਰ ਜਾਓ, ਫੈਮਿਲੀ ਜਾਵੇ ਨਾ ਜਾਵੇ, ਆਪ ਖੁਦ ਜਾਓ।
ਜੀ। ਬਹੁਤ ਵਧੀਆ ਲੱਗਦਾ ਜੀ।
ਹਾਂਜੀ।
ਜੀ, ਜੈ ਮਾਤਾ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਕਿੰਨੀ ਕੁ ਵਾਰ ਗਏ?
ਮੈਂ ਕਾਫੀ 20-25 ਸਾਲ ਹੋ ਗਏ ਜਦ ਗਈ ਸੀਗੀ, ਹੁਣ ਜਾ ਰਹੀ ਹਾਂ ਉਸ ਤੋਂ ਬਾਅਦ।
25 ਸਾਲ ਬਾਅਦ ਤੁਹਾਨੂੰ ਬੁਲਾਵਾ ਆਇਆ ਹੁਣ।
ਹਾਂਜੀ, ਸਾਰੀ ਦੇਵੀਆਂ ਦੇ ਵਿੱਚ ਵਿੱਚ ਕਈਆਂ ਦੇ ਤਾਂ ਜਾ ਆਈ ਹਾਂ, ਪਰ ਜਿਵੇਂ ਚਾਮੁੰਡਾ ਜੀ, ਕਾਂਗੜਾ ਜੀ ਔਰ ਜਵਾਲਾ ਦੇਵੀ, ਇਹਨਾਂ ਦੇ ਕਾਫੀ ਦੇਰ ਬਾਅਦ ਜਾ ਰਹੀ ਹੈ।
ਹਾਂਜੀ। ਹਾਂਜੀ। ਜੀ। ਅੱਛਾ ਜੀ।
ਹਾਂਜੀ।
ਸੋ ਫਿਰ ਹੁਣ 25 ਸਾਲ ਬਾਅਦ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ, ਕੀ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਜੀ।
ਮਾਤਾ ਰਾਣੀ ਦੀ ਕਿਰਪਾ ਹੋਈ ਹੈ ਵੀ ਉਹਨਾਂ ਨੇ ਬੁਲਾਇਆ ਇੰਨੀ ਦੇਰ ਬਾਅਦ। ਹਾਂਜੀ।
ਜੀ, ਜੈ ਮਾਤਾ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਵੀਰ ਜੀ।
ਹਾਂਜੀ, ਸੋ ਅੱਜ ਜਾ ਰਹੇ ਹੋ ਤੁਸੀਂ ਦੇਵੀਆਂ ਦੇ, ਪਹਿਲਾਂ ਦੇਵੀਆਂ ਦੇ ਗਏ ਆ ਤੁਸੀਂ?
ਹਾਂਜੀ, ਮੈਂ ਦੋ ਤਿੰਨ ਵਾਰੀ ਜਾ ਕੇ ਆਈ ਹੋਈ ਹਾਂ ਸਾਰੀਆਂ ਦੇਵੀਆਂ ਦੇ।
ਸਾਰੀਆਂ ਦੇਵੀਆਂ ਦੇ?
ਹਾਂਜੀ।
ਓਕੇ, ਸੋ ਅੱਜ ਕਿਵੇਂ ਲੱਗ ਰਿਹਾ ਫਿਰ ਤੁਹਾਨੂੰ?
ਅੱਜ ਬਹੁਤ ਅੱਛਾ ਲੱਗ ਰਿਹਾ, ਮਾਤਾ ਰਾਣੀ ਨੇ ਸਾਨੂੰ ਬੁਲਾਵਾ ਦਿਆ ਹੈ ਔਰ ਸਾਨੂੰ ਬੁਲਾਇਆ ਹੈ ਤੇ ਅਸੀਂ 2 ਦਿਨ 'ਚ ਤਿਆਰੀ ਕਰਕੇ ਆਏ ਹਾਂ ਜੀ।
ਜੀ। ਅੱਛਾ ਜੀ।
ਹਾਂਜੀ।
ਤੇ ਜਿਵੇਂ ਕਿ ਆਪਣੇ ਖਾਟੂ ਸ਼ਾਮ ਹੈ, ਆਪਣੇ ਬ੍ਰਿੰਦਾਵਨ ਹੈ, ਉਧਰ ਵੀ ਕਦੇ ਗਏ ਹੋ?
ਹਾਂਜੀ, ਵਰਿੰਦਾਵਨ ਵੀ ਮੈਂ ਚਾਰ ਪੰਜ ਵਾਰੀ ਜਾਏ ਜੀ ਔਰ ਖਾਟੂ ਸ਼ਾਮ ਜੀ ਦੇ ਵੀ ਮੈਂ ਦੋ ਤਿੰਨ ਵਾਰੀ ਖਾਟੂ ਸ਼ਾਮ ਜੀ ਦੇ ਵੀ ਜਾਇਆ ਜੀ।
ਜੀ। ਜੀ।
ਔਰ ਨਾ ਜੀ ਨਾ, ਮੈਂ ਬੱਸਾਂ ਵਿੱਚ ਗਈ ਹਾਂ।
ਫੈਮਿਲੀ ਨਾਲੇ ਗਏ ਸੀਗੇ ਜਾਂ ਬੱਸ ਦੇ ਵਿੱਚ?
ਹਾਂਜੀ, ਮੋਹਿਤ ਨਾਲ ਵੀ ਗਈ ਸੀ ਮੈਂ ਪਿਛਲੇ ਦਿਨ ਹੁਣ ਜਾ ਕੇ ਆਏ ਸੀਗੇ ਵਰਿੰਦਾਵਨ, ਤੇ ਜਦੋਂ ਉਦੋਂ ਵੀ ਅਸੀਂ ਜਾ ਕੇ ਆਏ ਹਾਂ ਮੋਹਿਤ ਦੇ ਨਾਲ ਹੀ, ਤੇ ਹੁਣ ਮੋਹਿਤ ਦੇ ਨਾਲ ਹੀ ਹੁਣ ਅਸੀਂ ਇੱਥੇ ਮਾਤਾ ਰਾਣੀ ਦੇ ਜਾ ਰਹੇ ਹਾਂ ਦਰਸ਼ਨਾਂ ਨੂੰ ਜੀ।
ਜੀ। ਹਾਂਜੀ। ਮੇਰਾ ਇੰਟਰਵਿਊ ਲਿਓ ਸਾਹਿਬ ਜੀ। ਜੀ। ਕਿੰਨਾ ਕੁ ਵਧੀਆ ਲੱਗਦਾ ਜਦੋਂ ਆਪਾਂ ਮਤਲਬ ਕਿ ਬੱਸ ਦੇ ਵਿੱਚ ਜਾਂਦੇ ਹਾਂ, ਸਾਰੇ ਯਾਤਰੀ ਹੁੰਦੇ ਨੇ ਅਤੇ ਆਪਾਂ ਭਜਨ ਵੀ ਗਾਉਂਦੇ ਜਾਂਦੇ ਹਾਂ, ਕੀਰਤਨ ਕਰਦੇ ਜਾਂਦੇ ਹਾਂ?
ਸਾਨੂੰ ਬਹੁਤ ਵਧੀਆ ਲੱਗਦਾ ਹੈ ਜੀ ਔਰ ਬਹੁਤ ਇੰਜੋਏ ਹੁੰਦਾ, ਇਸੀ ਕਰਕੇ ਤਾਂ ਵਾਰ-ਵਾਰ ਜਾਣ ਦਾ ਦਿਲ ਕਰਦਾ ਹੈ ਜੀ।
ਕਰਦਾ ਜੀ। ਜੀ,
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ।
ਜੈ ਮਾਤਾ, ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ, ਤੁਸੀਂ ਕੀ ਕਹੋਗੇ, ਤੁਹਾਡਾ ਬੇਟਾ ਮੋਹਿਤ ਜੋ ਇੱਕ ਮਤਲਬ ਕਿ ਚੰਗੇ ਕੰਮ 'ਚ ਲੱਗਿਆ ਹੋਇਆ ਹੈ, ਧਾਰਮਿਕ ਕੰਮਾਂ ਦੇ ਵਿੱਚ ਲੱਗਿਆ ਹੋਇਆ ਹੈ, ਤੀਜੀ ਇਹ ਬੱਸ ਯਾਤਰਾ ਉਹ ਲੈ ਕੇ ਵੀ ਜਾ ਰਿਹਾ।
ਸਭ ਰਾਧਾ ਰਾਣੀ ਦੀ ਕਿਰਪਾ ਹੈ। ਜਿੱਦਾਂ ਰਾਧੇ ਸ਼ਾਮ ਉਹਨੂੰ ਚਲਾਉਂਦੇ ਆ, ਉੱਦਾਂ ਹੀ ਉਹ ਚੱਲ ਰਿਹਾ ਹੈ ਔਰ ਇੱਦਾਂ ਹੀ ਧਾਰਮਿਕ ਜਗ੍ਹਾ ਤੇ ਹੀ ਚਲਾਉਂਦੇ ਰਹਿਣ ਉਹਨੂੰ, ਬਸ ਇਹੀ ਚਾਹੁੰਦੀ ਹਾਂ। ਬਾਕੀ ਤਾਂ ਕਿਰਪਾ ਉਹਨਾਂ
ਕਿਉਂਕਿ ਬਹੁਤ ਘੱਟ ਬੱਚੇ ਇਹੋ ਜਿਹੇ ਮਿਲਦੇ ਆ ਜਿਹੜੇ ਮਤਲਬ ਕਿ ਧਾਰਮਿਕ ਆਸਥਾ ਦੇ ਨਾਲ ਜੁੜੇ ਹੁੰਦੇ।
ਇਹ ਸ਼ੁਰੂ ਤੋਂ ਹੀ ਇੱਧਰ ਹੀ ਇਹਦਾ ਧਿਆਨ ਹੈ।
ਜੀ।
ਧਾਰਮਿਕ ਚੀਜ਼ਾਂ ਵੱਲ ਹੀ ਇਹਦਾ ਧਿਆਨ ਹੈ।
ਓਕੇ ਜੀ।
ਔਰ ਚਲੋ ਬੱਸ ਤਾਂ ਇਹ ਸਭ ਦੇ ਸੰਗ ਨਾਲ ਹੀ ਜਾਂਦੀ ਹੈ, ਸਭ ਦੀ ਕਿਰਪਾ ਨਾਲ ਹੀ ਆਪਾਂ ਜਾਂਦੇ ਹਾਂ। ਇਹ ਇਕੱਲਾ ਆਰਗੇਨਾਈਜ਼ ਨਹੀਂ ਹੈ, ਸਭ ਕਰਦੇ ਆ ਤਾਂ ਹੀ ਆਪਾਂ ਜਾਂਦੇ ਹਾਂ। ਬਾਕੀ ਰਾਧੇ ਸ਼ਾਮ ਦੀ ਕਿਰਪਾ, ਜਦ ਤੱਕ ਇਹ ਚਲਾਉਣਗੇ।
ਚੱਲੀ ਜਾਣਾ।
ਰਾਧੇ ਰਾਧੇ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਤੁਸੀਂ ਕਿੰਨੀ ਵਾਰ ਗਏ ਦੇਵੀ ਦੇ ਵਿੱਚ?
ਕੋਈ ਗਿਣਤੀ ਨਹੀਂ ਹੈ ਜੀ। ਮਾਤਾ ਰਾਣੀ ਦੀ ਕਿਰਪਾ ਹੈ, ਉਹ ਬੁਲਾਈ ਜਾਂਦੀ ਹੈ, ਉਹ ਬੁਲਾਉਂਦੇ, ਅਸੀਂ ਜਾਂਦੇ ਆ। ਹੁਣ ਮਨੀ ਦੇ ਕਿਰਪਾ ਦੇ ਨਾਲ ਹੁਣ ਇਹਨਾਂ ਦੇ ਨਾਲ ਵੀ ਮੌਕਾ ਮਿਲਿਆ ਹੈ ਤੇ ਮਾਤਾ ਰਾਣੀ ਇਦਾਂ ਹੀ ਕਿਰਪਾ ਬਣਾ ਕੇ ਰੱਖੇ, ਬਾਰ-ਬਾਰ ਜਲਦੀ ਤੋਂ ਜਲਦੀ ਜਿੰਨੀ ਬੁਲਾਵੇ ਅਸੀਂ ਜ਼ਰੂਰ ਪਹੁੰਚਾਂਗੇ ਮਾਤਾ ਰਾਣੀ ਦੀ ਕਿਰਪਾ ਨਾਲ।
ਜੀ।
ਹੁਣ ਵੀ ਬਹੁਤ ਖੁਸ਼ ਹਾਂ ਅਸੀਂ ਕਿ ਮਾਤਾ ਰਾਣੀ ਨੇ ਦੁਬਾਰਾ ਕਿਰਪਾ ਕੀਤੀ ਹੈ, ਅਸੀਂ ਹੁਣ ਦੁਬਾਰਾ ਫੇਰ ਚੱਲੇ ਹਾਂ।
ਵਾਹ ਵਾਹ। ਸੋ ਯਾਤਰਾ ਸਫਲ ਰਹੇ ਤੁਹਾਡੀ।
ਹਾਂਜੀ, thank you ਜੀ, thank you. ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤ੍ਰਿਸ਼ਾ ਸਿੰਗਲਾ ਹੈ।
ਅੱਜ ਕਿੱਧਰ ਜਾ ਰਹੇ ਤੁਸੀਂ?
ਦੇਵੀਆਂ ਦੇ ਦਰਸ਼ਨ ਤੇ।
ਦੇਵੀਆਂ ਦੇ ਦਰਸ਼ਨ ਤੇ। ਤੁਹਾਡੀ ਏਜ ਕਿੰਨੀ ਆ?
17।
17। ਸੋ ਇੰਨੀ ਛੋਟੀ ਉਮਰ ਦੇ ਵਿੱਚ ਤੁਹਾਨੂੰ ਕਿਵੇਂ ਮਤਲਬ ਕਿ ਇੱਧਰ ਆਸਥਾ ਤੁਹਾਡੀ ਜੁੜੀ ਹੈ ਧਾਰਮਿਕ ਦੇ ਵਿੱਚ?
ਬਹੁਤ ਆਸਥਾ ਜੁੜੀ ਹੈ।
ਬਚਪਨ ਤੋਂ ਹੈ ਜਾਂ ਕਿਵੇਂ ਹੈ?
बचपन से ही है।
ਬਚਪਨ ਤੋਂ ਹੀ ਹੈ।
सारे परिवार ਵਗੈਰਾ ਥੋੜੇ ਧਾਰਮਿਕ ਹੈ, तो उनको देख के थोड़ी बचपन से ही है।
ਜੀ, ਮਾਤਾ ਪਿਤਾ ਨੂੰ ਦੇਖ ਕੇ ਮਤਲਬ ਕਿ ਤੁਸੀਂ ਵੀ ਇੱਧਰ ਨੂੰ ਜੁੜੇ ਆ?
ਹਾਂਜੀ, ਹਾਂਜੀ।
ਓਕੇ, ਪਹਿਲਾਂ ਵੀ ਗਏ ਆ?
ਪਹਿਲਾਂ ਵੀ ਗਏ ਹੈ ਫੈਮਿਲੀ ਨਾਲ, ਪਰ ਅੱਜ ਸਾਰਿਆਂ ਨਾਲ ਚੱਲੇ ਹਾਂ ਤਾਂ ਬਹੁਤ ਖੁਸ਼ੀ ਹੋ ਰਹੀ ਹੈ।
ਓਕੇ, ਜੈ ਮਾਤਾ ਦੀ।
ਜੈ ਮਾਤਾ ਦੀ।
ਉਹ ਕਿੰਨਾ ਸੋਹਣਾ ਦਿਨ ਅੱਜ ਸ਼ਗਨਾਂ ਦੀ।
ਜੈਕਾਰਾ ਲਾਟਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸ਼ਾਰਦਾ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੇ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਜੀ। ਸੋ ਅੱਜ ਆਪਣੀ ਤੀਸਰੀ ਬੱਸ ਯਾਤਰਾ ਨਿਕੁੰਜ ਪਰਿਵਾਰ ਵੱਲੋਂ, ਜਿਹਦੇ ਨਿਵੇਦਕ ਸਨਾਤਨ ਧਰਮ ਜਾਗਰਣ ਮੰਡਲ ਤੇ ਮੇਰੀ ਬਲੌਗਰ ਆਈਡੀ ਰੋਡ ਰੇਂਜਰ ਸਾਹਿਲ। ਅਸੀਂ ਪਹਿਲਾ ਦਿਨ ਚੱਲੇ ਹਾਂ ਨੈਣਾ ਦੇਵੀ ਜੀ, ਬਾਬਾ ਬਾਲਕ ਨਾਥ, ਪੀਰ ਨਿਗਾਹ, ਚਿੰਤਪੁਰਨੀ ਜੀ ਆਪਾਂ ਵਿਸ਼ਰਾਮ ਕਰਾਂਗੇ ਜੀ। ਦੂਸਰਾ ਦਿਨ ਜਵਾਲਾ ਜੀ, ਬਗਲਾ ਮੁਖੀ ਜੀ, ਕਾਂਗੜਾ ਜੀ ਤੇ ਧਰਮਸ਼ਾਲਾ, ਮੈਕਲੋਡਗੰਜ ਜੀ ਨੇ। ਜਿਹੜੇ ਬਜ਼ੁਰਗ ਜਾਣਾ ਚਾਹੁੰਦੇ ਠੀਕ ਹੈ, ਜਿਹੜੇ ਨਹੀਂ ਜਾਣਾ ਚਾਹੁੰਦੇ ਉਹ ਵਿਸ਼ਰਾਮ ਕਰੋਗੇ। ਤੀਸਰੇ ਦਿਨ ਅਸੀਂ ਚੱਲੇ ਜੀ ਚਾਮੁੰਡਾ ਜੀ ਤੇ ਉਹਦੇ ਨਾਲ ਨਾਲ ਬਹੁਤ ਹੀ ਵਧੀਆ ਜੋਤਿਰਲਿੰਗ ਭਗਵਾਨ ਜੀ ਦਾ ਵੈਦਨਾਥ ਜੋਤਿਰਲਿੰਗ ਜੋ ਮੰਨਿਆ ਜਾਂਦਾ ਹੈ, ਬਟ ਜੋਤਿਰਲਿੰਗਾਂ 'ਚ ਨਹੀਂ ਆਉਂਦਾ, ਉੱਥੇ ਵੀ ਆਪਾਂ ਜ਼ਰੂਰ ਜਾਵਾਂਗੇ। ਆਂਦੇ ਹੋਏ ਸਵੇਰੇ ਵਾਪਸੀ ਤੇ ਮਨਸਾ ਦੇਵੀ ਮਾਤਾ ਵੀ ਜ਼ਰੂਰ ਜਾਇਆ ਜਾਏਗਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲੀਏ ਵਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਰਾਧਾ ਰਾਣੀ ਸਰਕਾਰ ਕੀ ਜੈ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ ਸ਼ਾਮ।
ਕਰਦੇ ਆ, ਬੋਲੋ ਜੈ ਮਾਤਾ ਦੀ। ਜੈ ਮਾਤਾ ਦੀ। ਅੱਛਾ, ਇੱਕ ਸੋਹਣਾ ਜਿਹਾ ਭਜਨ ਗਾਉਂਦੇ, ਨਵਾਂ ਚੱਲ ਰਿਹਾ, ਨੈਣ ਤੇਰੇ ਮਾਂ ਨੈਣਾ ਦੇਵੀ, ਜਿੱਥੇ ਆਪਾਂ ਪਹਿਲਾਂ ਚੱਲੇ ਸਭ ਤੋਂ ਪਹਿਲਾਂ, ਠੀਕ ਹੈ? ਕੋਈ ਸੁਣਾਓ ਜਿਹਨੂੰ ਆਉਂਦਾ ਹੈ, ਥੋੜਾ ਜਿਹਾ ਸ਼ੁਰੂ ਕਰ ਦੋ, ਥੋੜਾ ਥੋੜਾ। ਮਾਂ ਨੈਣਾ ਦੇਵੀ, ਚਰਨ ਤੇਰੇ ਚਿੰਤਪੁਰਨੀ।
ਨੈਣਾ ਦੇਵੀ ਵੀ ਚਰਨ ਤੇਰੇ ਚਿੰਤਪੁਰਨੀ।
ਦੇਖੋ ਅੱਗੇ ਮਾੜਾ ਜਿਹਾ ਹੋਰ ਆ, ਜੋਤਾਂ ਜਗਦੇ ਜਵਾਲਾਮੁਖੀ।
ਜੋਤਾਂ ਜਗਦੇ ਜਵਾਲਾਮੁਖੀ।
ਪਵਨ ਪਵਨ ਬਣਾਇਆ, ਅਰਜਨ ਚਵਰ ਚੜਾਇਆ ਮਾਂ, ਅਰਜੁਨ ਚਵਰ ਚੜਾਇਆ ਮਾਂ। ਗੜ੍ਹ ਤੇਰਾ ਮਾਂ ਜ਼ਿਲ੍ਹੇ ਕਾਂਗੜੇ, ਜੋਤਾਂ ਜਗਦੀਆਂ ਜਵਾਲਾਮੁਖੀ। ਗੜ੍ਹ ਤੇਰਾ ਮਾਂ ਜ਼ਿਲ੍ਹੇ ਕਾਂਗੜੇ, ਜੋਤਾਂ ਜਗਦੀਆਂ ਜਵਾਲਾਮੁਖੀ। ਨੈਣ ਤੇਰੇ ਮਾਂ ਨੈਣਾ ਦੇਵੀ, ਨੈਣ ਤੇਰੇ ਮਾਂ ਨੈਣਾ ਦੇਵੀ, ਚਰਨ ਤੇਰੇ ਚਿੰਤਪੁਰਨੀ, ਚਰਨ ਤੇਰੇ ਚਿੰਤਪੁਰਨੀ। ਗੜ੍ਹ ਤੇਰਾ ਮਾਂ ਜ਼ਿਲ੍ਹੇ ਕਾਂਗੜੇ, ਜੋਤਾਂ ਜਗਦੀਆਂ ਜਵਾਲਾਮੁਖੀ। ਨੈਣ ਤੇਰੇ ਮਾਂ ਜ਼ਿਲ੍ਹੇ ਕਾਂਗੜੇ, ਜੋਤਾਂ ਜਗਦੀਆਂ ਜਵਾਲਾਮੁਖੀ।